ਇੱਕ ਇਹੋ ਜਿਹੀ ਧੀ ਦੀ ਖਬਰ ਅਸੀਂ ਤੁਹਾਡੇ ਸਾਹਮਣੇ ਰੱਖਣ ਜਾ ਰਹੇ ਹਾਂ, ਜਿਸ ਨੂੰ ਧੀ ਕਹਿੰਦੇ ਹੋਏ ਵੀ ਇਸ ਪਿਓ ਨੂੰ ਸ਼ਰਮ ਆ ਰਹੀ ਹੈ। ਆਖਿਰਕਾਰ ਕੋਈ ਧੀ ਇਹੋ ਜਿਹਾ ਕਾਰਾ ਆਪਣੇ ਪਿਓ ਦੇ ਨਾਲ ਕਿਵੇਂ ਕਰ ਸਕਦੀ ਹੈ? ਅੰਮ੍ਰਿਤਸਰ ਤੋਂ ਇਹ ਸਾਰਾ ਮਾਮਲਾ ਸਾਹਮਣੇ ਆਇਆ, ਜਿੱਥੇ ਦਿਹਾੜੀਆਂ ਕਰਦਾ ਇਹ ਪਿਓ ਬੜੀ ਹੀ ਮਿਹਨਤ ਮੁਸ਼ੱਕਤ ਦੇ ਨਾਲ ਆਪਣੀ ਧੀ ਨੂੰ ਪੜ੍ਹਾਉਂਦਾ ਹੈ, ਲਿਖਾਉਂਦਾ ਹੈ। ਖੁਦ ਅਨਪੜ੍ਹ ਸੀ, ਪਰ ਉਸਨੇ ਆਪਣੀ ਧੀ ਨੂੰ ਸਰਕਾਰੀ ਨੌਕਰੀ ਤੇ ਲਗਵਾ ਦਿੱਤਾ। ਸਰਕਾਰੀ ਨੌਕਰੀ ਮਿਲਣ ਤੋਂ ਬਾਅਦ ਵੀ ਉਸ ਧੀ ਦੀ ਭੁੱਖ ਨਹੀਂ ਮਿਟੀ। ਇਸ ਮਗਰੋਂ ਉਸਨੇ ਆਪਣੇ ਹੀ ਘਰ ਦੇ ਨਾਲ ਧੋਖਾ ਕਰਨਾ ਸ਼ੁਰੂ ਕਰ ਦਿੱਤਾ। ਇਸ ਮੌਕੇ ਤੇ ਪਿਓ ਅਤੇ ਭਰਾ ਦੱਸਦੇ ਨੇ ਕਿ ਉਹਨਾਂ ਦੀ ਕੁੜੀ ਦੇ ਬਾਹਰ ਕਿਸੇ ਦੇ ਨਾਲ ਗਲਤ ਲਿੰਕ ਬਣ ਗਏ। ਸਰਕਾਰੀ ਨੌਕਰੀ ਉਹ ਨਰਸ ਦੀ ਕਰਦੀ ਹੈ ਤੇ ਕਦੇ 10-10 ਦਿਨ, ਕਦੇ 15-15 ਦਿਨ ਘਰ ਤੋਂ ਬਾਹਰ ਰਹਿੰਦੀ ਹੈ। ਇਸ ਤੋਂ ਬਾਅਦ ਵੀ ਜਦੋਂ ਉਸ ਨੂੰ ਰੋਕਿਆ ਜਾਂਦਾ ਹੈ ਕਿ ਉਹ ਆਪਣੇ ਗਲਤ ਜਿਹੜੇ ਲਿੰਕ ਬਣਾਏ ਹੋਏ ਨੇ ਉਹ ਛੱਡ ਦੇਵੇ, ਤਾਂ ਇਸੇ ਗੱਲ ਦੇ ਕਰਕੇ ਘਰ ਦੇ ਵਿੱਚ ਲੜਾਈ ਝਗੜਾ ਰਹਿੰਦਾ ਹੈ ਅਤੇ ਉਹ ਕੁੜੀ ਇਸ ਸਾਰੇ ਮਾਮਲੇ ਨੂੰ ਲੈ ਕੇ ਪੁਲਿਸ ਤੱਕ ਪਹੁੰਚ ਜਾਂਦੀ ਹੈ। ਬਜ਼ੁਰਗ ਅਤੇ ਮਜਬੂਰ ਪਿਓ ਇਸ ਮੌਕੇ ਤੇ ਰੋ ਰੋ ਕੇ ਦੱਸ ਰਿਹਾ ਸੀ ਕਿ ਕਿੰਜ ਉਸਨੇ ਆਪਣੀ ਸਾਰੀ ਜ਼ਿੰਦਗੀ ਅਤੇ ਜ਼ਿੰਦਗੀ ਦੀ ਕਮਾਈ ਦੇ ਵਿੱਚ ਜੋ ਕੁਝ ਵੀ ਬਣਾਇਆ, ਉਹ ਸਭ ਕੁਝ ਇਸ ਕੁੜੀ ਦੇ ਵੱਲੋਂ ਹੜੱਪ ਕਰ ਲਿਆ ਗਿਆ। ਧੋਖੇ ਦੇ ਨਾਲ ਉਸਨੇ ਇਹ ਕਹਿ ਕੇ ਆਪਣੇ ਪਿਓ ਤੋਂ ਸਾਈਨ ਕਰਵਾ ਲਏ, ਉਸ ਦਾ ਅੰਗੂਠਾ ਲਗਵਾ ਲਿਆ ਕਿ ਮੈਂ ਕੋਈ ਨੌਕਰੀ ਕਰਨੀ ਹੈ, ਜਿਸ ਦੇ ਚਲਦੇ ਹੋਏ ਪਿਓ ਨੇ ਆਪਣਾ ਅੰਗੂਠਾ ਲਗਾ ਦਿੱਤਾ। ਬਾਅਦ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦੀ ਇਹ ਧੀ ਸਭ ਕੁਝ ਹੜੱਪ ਚੁੱਕੀ ਹੈ, ਆਪਣੇ ਨਾਮ ਉਸਨੇ ਸਾਰੀ ਜ਼ਮੀਨ ਕਰਵਾ ਲਈ ਅਤੇ ਹੁਣ ਇਹ ਪਿਓ ਦਰ-ਦਰ ਦੀਆਂ ਠੋਕਰਾਂ ਖਾ ਰਿਹਾ ਹੈ। ਜਿੱਥੇ ਉਹ ਰਹਿੰਦਾ ਸੀ, ਉਸ ਨੂੰ ਉੱਥੋਂ ਕੱਢ ਦਿੱਤਾ ਗਿਆ ਤੇ ਇੱਧਰ ਹੁਣ ਉਹ ਆਪਣੇ ਪੁੱਤ ਦੇ ਨਾਲ ਇਨਸਾਫ ਦੀ ਮੰਗ ਕਰ ਰਿਹਾ ਹੈ। ਇਸ ਮੌਕੇ ਤੇ ਭਰਾ ਦੇ ਵੱਲੋਂ ਵੀ ਦੱਸਿਆ ਗਿਆ ਕਿ ਪੂਰਾ ਪਿੰਡ ਸਾਡੀ ਗਵਾਹੀ ਭਰਦਾ ਹੈ, ਹਰ ਕੋਈ ਜਾਣਦਾ ਹੈ ਕਿ ਅਸੀਂ ਸਹੀ ਹਾਂ ਅਤੇ ਇਹ ਪਿਓ ਦੇ ਵੱਲੋਂ ਹੀ ਮਿਹਨਤ ਮੁਸ਼ੱਕਤ ਕਰਕੇ ਆਪਣੀ ਧੀ ਨੂੰ ਸਰਕਾਰੀ ਨੌਕਰੀ ਤੱਕ ਪਹੁੰਚਾਇਆ ਗਿਆ। ਹੁਣ ਉਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨਰਸ ਲੱਗੀ ਹੋਈ ਹੈ, ਪਰ ਫਿਰ ਵੀ ਉਹ ਕਿਸ ਤਰ੍ਹਾਂ ਦੇ ਨਾਲ ਪੈਸਾ ਹੜੱਪ ਕਰ ਗਈ, ਜ਼ਮੀਨ ਹੜੱਪ ਕਰ ਰਹੀ ਹੈ ਤੇ ਪਿਓ ਨੂੰ ਰਹਿਣ ਜੋਗੀ ਜਗ੍ਹਾ ਤੱਕ ਨਹੀਂ ਮਿਲ ਪਾ ਰਹੀ। ਇਸ ਮੌਕੇ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਹੋਰ ਕੀ ਕੁਝ ਕਿਹਾ ਜਾ ਰਿਹਾ ਹੈ ਅਤੇ ਕਿੰਨੇ ਸਮੇਂ ਤੋਂ ਇਹ ਮਸਲਾ ਚੱਲ ਰਿਹਾ ਸੀ, ਕਿਉਂਕਿ ਪਰਿਵਾਰਕ ਮੈਂਬਰ ਪਹਿਲਾਂ ਇਸ ਨੂੰ ਦਬਾਉਂਦੇ ਰਹੇ ਕਿ ਸਾਡੇ ਹੀ ਘਰ ਦੀ ਇੱਜ਼ਤ ਉਛਲਣੀ ਹੈ, ਪਰ ਉਸ ਧੀ ਨੇ ਕਿਸੇ ਵੀ ਗੱਲ ਦੀ ਭੋਰਾ ਸ਼ਰਮ ਨਹੀਂ ਕੀਤੀ ਤੇ ਅੱਜ ਇਹ ਹਾਲਾਤ ਬਣੇ ਹੋਏ ਨੇ ਕਿ ਉਹ ਆਪਣੇ ਹੀ ਪਿਓ ਤੇ ਇਲਜ਼ਾਮ ਲਗਾਉਂਦੀ ਹੈ ਕਿ ਮੈਂ ਇਹਨਾਂ ਨੂੰ ਲੱਖਾਂ ਰੁਪਇਆ ਦੇ ਚੁੱਕੀ ਹਾਂ, ਜਦੋਂ ਕਿ ਪਰਿਵਾਰ ਦਾ ਕਹਿਣਾ ਹੈ ਕਿ ਉਸ ਦੇ ਕੋਲ ਕੋਈ ਪ੍ਰੂਫ ਨਹੀਂ ਹੈ, ਕੋਈ ਗਵਾਹ ਨਹੀਂ ਹੈ, ਜਿਸ ਦੇ ਬਲਬੂਤੇ ਤੇ ਉਹ ਐਡਾ ਵੱਡਾ ਝੂਠ ਬੋਲ ਰਹੀ ਹੈ। ਫਿਲਹਾਲ ਇਸ ਮਜਬੂਰ ਬਾਪ ਦੇ ਵੱਲੋਂ ਅੱਖਾਂ ਦੇ ਵਿੱਚ ਹੰਝੂ ਅਤੇ ਹੱਥ ਦੇ ਵਿੱਚ ਇੱਕ ਇਹ ਕਾਗਜ਼ ਦਾ ਟੁਕੜਾ ਲੈ ਕੇ ਹੋਰ ਕੀ ਕੁਝ ਕਿਹਾ ਜਾ ਰਿਹਾ ਹੈ ਤੇ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਆਪਣੇ ਦਿਨ ਕੱਢ ਰਹੇ ਨੇ ਰੋ ਰੋ ਕੇ, ਉਹ ਸੁਣ ਲੈਂਦੇ ਹਾਂ। ਨਾਲ ਹੀ ਪੁਲਿਸ ਅਤੇ ਲੋਕਾਂ ਤੋਂ ਉਹ ਇਨਸਾਫ ਦੇ ਲਈ ਕੀ ਕੁਝ ਆਖਦੇ ਨੇ, ਜਾਣਦੇ ਹਾਂ।
ਇਹ ਮੇਰੀ ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਕਿੰਨਾ ਥਾਂ?
ਥਾਂ ਮੇਰਾ ਹੈਗਾ 6 ਮਰਲੇ। 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ। ਮੈਂ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ, ਤੇ ਅਸੀਂ ਡੱਕਦੇ ਹਾਂ ਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਉਹ ਕਹਿੰਦੀ ਮੈਂ ਪੈਸੇ ਦਿੱਤੇ 15 ਲੱਖ ਰੁਪਏ।
ਨਹੀਂ, ਭਾਵੇਂ ਮੈਨੂੰ ਭਾਵੇਂ ਨਹੀਂ, ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ ਤੇ ਆ।
ਕਿਹਨੇ ਕੀਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂਠਾ ਹੀ ਆਪਣਾ ਉਹਨਾਂ ਨਾਲ ਲਿਖਾ ਲਿਆ, ਮੈਨੂੰ ਤਾਂ ਮੈਂ ਪੜ੍ਹਿਆ। ਉਹਨੇ ਕਿਤੇ ਆਂਦੀ ਮੈਂ ਨੌਕਰੀ ਤੇ ਲੱਗਣਾ ਤੇ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਤੇ ਮੈਂ ਅੰਗੂਠਾ ਲਾ ਤਾ ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ, ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ। ਮੈਨੂੰ ਆਂਦੀ 15 ਲੱਖ ਤੈਨੂੰ ਦਿੱਤਾ ਵਾ, ਝੂਠਾ ਹੀ ਆਖੀ ਜਾਂਦੀ ਆ। ਹੁਣ ਅਸੀਂ ਮੈਂ ਬਾਹਰ ਫਿਰਨ ਰਹੇ ਅਸੀਂ।
ਕਿਉਂ?
ਬਾਹਰ ਪੁਲਿਸ ਲਈ ਫਿਰਦੀ ਸਾਡੇ ਮਗਰ।
ਕੀ ਕਹਿੰਦੀ ਪੁਲਿਸ?
ਪੁਲਿਸ ਆਂਦੀ ਨੇ ਆਪਣਾ ਉਹਨੂੰ ਵਾੜਿਆ ਵਾ। ਚਾਬੀਆਂ ਉਹਨਾਂ ਨੂੰ ਆਪਣਾ ਦਿੱਤੀਆਂ ਪੁਲਿਸ ਵਾਲਿਆਂ ਨੂੰ। ਤਾਂ ਅਸੀਂ ਗਏ ਆਪਣਾ ਚਾਬੀਆਂ ਲੈਣ ਉਹਨਾਂ ਕੋਲ ਮਿਲਤ ਤਰਲੇ ਨਾਲ। ਉਹ ਆਂਦੇ ਨਹੀਂ, ਐ ਨਹੀਂ, ਚਾਬੀਆਂ ਕੁੜੀ ਕੋਲ ਹੀ ਆ।
ਕੀ ਕਰਦੀ ਹੈ?
ਇਹ ਨੌਕਰੀ ਕਰਦੀ ਆ।
ਕਿੱਥੇ?
ਆਪਣਾ ਸ਼ਹਿਰ ਅੰਮ੍ਰਿਤਸਰ। ਡਾਕਟਰ ਆ, ਨਰਸ ਆ।
ਕੀ ਮੰਗ ਕਰਦੇ ਹੋ? ਪੁਲਿਸ ਤੋਂ ਕੀ ਮੰਗ ਕਰਦੇ ਹੋ?
ਪੁਲਿਸ ਕੋਲ ਤਾਂ ਆਂਦੇ ਤਾਂ ਸਾਨੂੰ ਨਾ ਮਾਫੀ ਦਿਓ ਤੇ ਸਾਡਾ ਥਾਂ ਦਵਾਓ ਇਹਦੇ ਕੋਲੋਂ। ਬਸ ਇਹ ਸਾਡੀ ਇਹੋ ਹੀ ਮੰਗ ਆ।
ਮਸਲਾ ਇਦਾਂ ਵਾ ਕਿ ਜਿਹੜੀ ਸਾਡੀ ਕੁੜੀ ਆ ਵੱਡੀ ਭੈਣ ਮੇਰੀ, ਉਹਦਾ ਨਾਮ ਬਲਜੀਤ ਕੌਰ ਆ। ਉਹ ਸਰਕਾਰੀ ਨੌਕਰੀ ਕਰਦੀ ਆ, ਜਦ ਕਿ ਉਹ ਨਰਸ ਦੀ। ਉਹਨੂੰ ਇਦਾਂ ਵਾ ਕਿ ਦਿਹਾੜੀ ਧੱਪੇ ਕਰਕੇ ਅਸੀਂ ਨੌਕਰੀ ਤੇ ਲਵਾਇਆ ਵਾ, ਕੋਰਸ ਕਰਾਇਆ ਵਾ। ਕੋਰਸ ਕਰਾ ਕੇ ਚਲੋ ਉਹਨੂੰ ਨੌਕਰੀ ਮਿਲ ਗਈ ਆ ਤੇ ਅਸੀਂ ਆਖਿਆ ਚਲੋ ਸਾਡੇ ਘਰ ਦਾ ਮਸਲਾ ਕਿਤੇ ਸੂਤਰ ਆ ਜਾਊਗਾ। ਉਹਦੇ ਵਿੱਚ ਇਦਾਂ ਵਾ ਕਿ ਉਹਨੇ ਮੁੱਦੇ ਚੁੱਕ ਲਏ ਆ, ਹੋਰ ਹੋਰ ਕਰਦੀ ਫਿਰਦੀ ਆ, ਮਤਲਬ ਕਿ ਲਿੰਕ ਉਹਦੇ ਬੜੇ ਗਲਤ ਆ। ਉਹਦੇ ਵਿੱਚੋਂ ਅਸੀਂ ਡੱਕਦੇ ਆ ਤੇ ਉਹ ਮਤਲਬ ਕਿ ਸਾਨੂੰ ਜਿਹੜੀ ਇਹ ਬਦਨਾਮੀ ਹੁੰਦੀ ਆ। ਤੇ ਜਿਹੜੀ ਜਗ੍ਹਾ ਵਾ ਉਹ ਵੀ ਮੇਰੇ ਡੈਡੀ ਕੋਲ ਇਹਨੇ ਨਾਂ ਕਰਵਾ ਲਈ ਆ ਧੋਖੇ ਧੜੀ ਦੇ ਨਾਲ। ਧੋਖੇ ਧੜੀ ਦੇ ਨਾਲ ਨਾਂ ਕਰਾ ਕੇ, ਅਨਪੜ੍ਹ ਹੈਗਾ ਸੀ, ਅੰਗੂਠਾ ਹੀ ਲਾਉਂਦਾ, ਮਾੜੇ ਮੋਟੇ ਸਾਈਨ ਕਰਦਾ ਵਾ, ਜਦ ਕਿ ਉਹਨੇ ਪਿੰਡ ਦੇ ਰਹਿਣ ਵਾਲੇ ਆ, ਇਹਨਾਂ ਨੂੰ ਨਹੀਂ ਪਤਾ ਇੰਨੀਆਂ ਗੱਲਾਂ ਦਾ ਵੀ ਇਹ ਕੁਝ ਵੀ ਹੋ ਸਕਦਾ, ਕਿਉਂਕਿ ਕੁੜੀ ਸਮਝ ਕੇ ਉਹਨੇ ਆਪਣੀ ਤੇ ਸਾਈਨ ਕਰਤੇ ਆ। ਇਹਨੇ ਚੁੱਕ ਕੇ ਤੇ ਜਾ ਕੇ ਤੇ ਆਪਣੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਨਾਂ ਨੂੰ ਕਰਾ ਕੇ ਤੇ ਸਾਨੂੰ ਦਾਬੇ ਮਾਰ ਵੱਜਦੇ ਆ। ਪੁਲਿਸ ਵਾਲੇ ਵੀ ਜਦੋਂ ਕਹਿੰਦੇ ਉਹਨੇ ਨਾਂ ਕਰਾਇਆ, ਐਂ ਕਰਾਇਆ, ਨਾ ਤਾਂ ਉਹਦੇ ਕੋਲ ਦਿਖਾਉਂਦੇ ਤੇ ਨਾ ਕੁਝ ਹੈਗਾ, ਨਾ ਸਾਨੂੰ ਪਤਾ ਲੱਗਦਾ, ਕਿਉਂਕਿ ਉਹਨੇ ਸਾਈਨ ਕਰਤੇ ਆ ਕਿਤੇ ਧੋਖੇ ਧੜੀ ਨਾ ਕਰਾ। ਤੇ ਇਦਾਂ ਵਾ ਕਿ ਉਹਨੇ ਕਹਿੰਦੀ ਆ ਕਿ ਮੈਂ 15 ਲੱਖ ਰੁਪਈਆ ਮਤਲਬ ਕਿ ਡੈਡੀ ਨੂੰ ਦੇ ਦਿੱਤਾ ਵਾ। 15 ਲੱਖ ਕੋਈ ਨਹੀਂ ਇਹਨੇ ਦਿੱਤਾ, ਇਹ ਮਤਲਬ ਕਿ ਝੂਠ ਮਾਰਦੀ ਆ। ਤੇ ਕੋਈ ਗਵਾਹ ਨਹੀਂ ਹੈਗਾ ਇਹਦੇ ਵਿੱਚ ਵੀ ਜੇ 15 ਲੱਖ ਕਿਸੇ ਨੇ ਫੜਾਇਆ ਹੋਵੇ, 15 ਲੱਖ ਕੋਈ ਨਹੀਂ ਇਹਨੇ ਦਿੱਤਾ।
ਤੂੰ ਗਵਾਹ ਨਹੀਂ ਕੀ ਮੰਗ ਕਰਦੇ ਹੋ?
ਮੰਗ ਅਸੀਂ ਕਰਦੇ, ਸਾਡੇ ਨਾਲ ਜੋ ਧੋਖਾਧੜੀ ਹੋਉਂਦੀ ਆ, 15 ਲੱਖ ਕੁੜੀ ਨੇ ਸਾਡੀ ਨੇ ਕਹਿੰਦੀ ਆ, 6 ਮਰਲੇ ਜਗ੍ਹਾ ਉਹ 'ਚ ਆ, 3 ਮਰਲੇ 'ਚ ਮੈਂ ਰਹਿਣਾ ਵਾਂ, ਪਿਓ ਮੇਰਾ ਉੱਧਰ ਰਹਿੰਦਾ ਸੀ ਉਸ ਜਗ੍ਹਾ ਦੇ ਵਿੱਚ ਜਿਹਦੇ ਵਿੱਚ ਉਹ ਕਬਜ਼ਾ ਕਰਦੀ ਆ। ਜਦੋਂ ਆਉਂਦੀ ਆ, ਉਹ ਉਹਨੂੰ ਪੈਂਦੀ ਵੀ ਆ ਤੇ ਰਹਿੰਦੀ ਇਦਾਂ ਬਾਹਰ ਬੁਰ ਰਹੀ ਜਾਂਦੀ, ਕਦੀ 10 ਦਿਨ 15 ਦਿਨ ਕਿਤੇ, 10 ਦਿਨ ਕਿਤੇ, ਦੂਜੇ ਤੀਜੇ ਦਿਨ ਚੌਥੇ ਦਿਨ ਆ ਕੇ ਦਾਬੇ ਛਾਬੇ ਮਾਰਦੀ ਆ। ਜਾਇਦਾਦ ਬਾਰੇ ਅਸੀਂ ਦੱਸਿਆ ਵੀ ਸਾਡੀ ਜਾਇਦਾਦ ਹੱਪਦੀ ਇਦਾਂ ਕਰਦੀ ਆ, ਉਹ ਆਂਦੇ ਅਸੀਂ ਇਹਦੇ ਵਿੱਚ ਕੁਝ ਨਹੀਂ ਕਰ ਸਕਦੇ, ਤੁਹਾਡੀ ਜਾਇਦਾਦ ਕੋਈ ਇਦਾਂ। ਮਤਲਬ ਕਿ ਬਜ਼ੁਰਗ ਮੇਰਾ ਡੈਡੀ ਅਨਪੜ੍ਹਤਾ ਹੈਗੀ ਆ, ਪਿੰਡ ਮਤਲਬ ਕਿ ਸਾਡੀ ਸਾਰੀ ਗਵਾਹੀ ਭਰਦਾ ਇਹ ਚੀਜ਼ ਦੀ। ਵੀ ਅਸੀਂ ਮੰਗ ਕਰਦੇ ਸਾਡੀ ਜਗ੍ਹਾ ਸਾਨੂੰ ਮਿਲ ਜਾਵੇ।
ਕੀ ਮੰਗ ਕਰਦੇ ਹੋ?
ਇਹ ਮੇਰੀ ਆਪਣਾ ਕੁੜੀ ਆ ਬਲਜੀਤ, ਉਹ ਮੇਰੇ ਕੋਲ ਥਾਂ ਸਾਰਾ ਹੀ ਲੈਣ ਡਈ ਆ, ਖੋਹਣ ਡਈ ਆ।
ਕਿੰਨਾ ਥਾਂ?
ਥਾਂ ਮੇਰਾ ਹੈਗਾ 6 ਮਰਲੇ। 6 ਮਰਲੇ ਤੋਂ ਮੈਨੂੰ ਬਾਹਰ ਕੱਢ ਦਿੱਤਾ ਵਾ, ਮੈਂ ਬਾਹਰ ਲਾਂਭੇ ਰਹਿਣ ਡਿਆ ਵਾਂ।
ਵਜ੍ਹਾ ਕੀ ਕੱਢਣ ਦੀ?
ਵਜ੍ਹਾ ਇਹੋ ਹੀ ਆ, ਆਪਣਾ ਬਾਹਰ ਤੁਰੀ ਫਿਰਦੀ ਆ ਤੇ ਸਾਨੂੰ ਕੋਈ ਡੱਕੇ ਨਾ, ਤੇ ਅਸੀਂ ਡੱਕਦੇ ਆ ਤੇ ਸਾਡਾ ਆਹ ਗੱਤੋਂ ਕਦੀ ਪੁਲਿਸ ਨੂੰ ਫੜਾ ਦਿੰਦੀ, ਕਦੀ ਕਿਤੇ ਕਹਿੰਦੀ, ਕਦੀ ਕਿਤੇ ਜਾਂਦੇ ਹਾਂ ਅਸੀਂ।
ਪਰ ਉਹ ਕਹਿੰਦੀ ਮੈਂ ਪੈਸੇ ਦਿੱਤੇ 15 ਲੱਖ ਰੁਪਏ।
ਨਹੀਂ, ਭਾਵੇਂ ਮੈਨੂੰ ਭਾਵੇਂ ਨਹੀਂ, ਕੋਈ ਰੁਪਈਆ ਨਹੀਂ ਦਿੱਤਾ।
ਥਾਂ ਤੁਹਾਡੇ ਨਾਂ ਤੇ ਆ?
ਥਾਂ ਮੇਰੇ ਨਾਂ ਤੇ ਆ।
ਕਿਹਨੇ ਕੀਤਾ ਨੂੰ ਕੁੜੀ ਨੂੰ?
ਥਾਂ ਕੁੜੀ ਨੇ ਮੇਰੇ ਨਾਲ ਝੂਠਾ ਹੀ ਆਪਣਾ ਉਹਨੇ ਲਿਖਾ ਲਿਆ, ਮੈਨੂੰ ਤਾਂ ਮੈਂ ਪੜ੍ਹਿਆ। ਉਹਨੇ ਕਿਤੇ ਆਂਦੀ ਮੈਂ ਨੌਕਰੀ ਤੇ ਲੱਗਣਾ ਤੇ ਆ ਮੈਂ ਆਪਣਾ ਅੰਗੂਠਾ ਲਾ ਦੇ ਡੈਡੀ, ਤੇ ਮੈਂ ਅੰਗੂਠਾ ਲਾਤਾ ਤੇ ਮੈਨੂੰ ਕੀ ਪਤਾ ਸੀ ਆਹ ਗੱਲ ਬਣੀ ਆ।
ਕੋਈ ਪੈਸੇ ਵੀ ਦਿੱਤੇ ਬਾਅਦ ਚ ਉਹਨੇ?
ਨਾ, ਪੈਸਾ ਕੋਈ ਨਹੀਂ ਦਿੱਤਾ ਮੈਨੂੰ ਉਹਨੇ। ਮੈਨੂੰ ਆਂਦੀ 15 ਲੱਖ ਤੈਨੂੰ ਦਿੱਤਾ ਵਾ, ਝੂਠਾ ਹੀ ਆਖੀ ਜਾਂਦੀ ਆ। ਹੁਣ ਇਹ ਮੈਂ ਬਾਹਰ ਫਿਰਨ ਡਿਆ।